ਹੈਲੋ एवਰੀਵਨ, ਕਿੱਦਾਂ ਹੋ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਤੇ ਇਹ ਹੈ ਜੀ ਸੰਡੇ ਦਾ ਦਿਨ, ਇਹ ਹੈਗਾ ਸ਼ਾਮ ਦਾ ਟਾਈਮ, ਪੌਣੇ ਕੁ ਪੰਜ ਵਜੇ ਸੀਗੇ। ਮੈਂ ਸੁੱਤੀ ਉੱਠੀ ਸੀਗੀ, ਉੱਠ ਕੇ ਮੈਂ ਹੱਥ ਮੂੰਹ ਧੋ ਕੇ ਤੇ ਰੱਖੀ ਚਾਹ, ਕਿਉਂਕਿ ਸ਼ਾਮ ਨੂੰ ਸਾਢੇ ਚਾਰ ਪੌਣੇ ਪੰਜ ਵਜੇ ਦਾ ਸਾਡਾ ਟੀ ਟਾਈਮ ਹੁੰਦਾ ਆ, ਤੇ ਜਦੋਂ ਸਾਹਿਬ ਜੀ ਡਿਊਟੀ ਤੋਂ ਆਉਂਦੇ ਆ ਫੇਰ ਹੀ ਚਾਹ ਬਣਾਉਂਦੀ ਆ ਮੈਂ। ਵੈਸੇ ਤਾਂ ਵਿੱਚ ਇੱਕ ਦੋ ਇੱਕ ਦੋ ਵਾਰੀ ਬਣ ਵੀ ਜਾਂਦੀ ਆ, ਆਪ ਪੀਣੀ ਹੋਵੇ ਦੁਪਹਿਰ ਨੂੰ ਬਣਾ ਲਈਦੀ ਆ, ਤੇ ਜੇ ਕੋਈ ਆ ਗਿਆ ਤਾਂ ਫਿਰ ਬਣ ਜਾਂਦੀ ਆ। ਚਾਹ ਤਾਂ ਹਰ ਵੇਲੇ ਬਣੀ ਰਹਿੰਦੀ ਹੈ ਮੇਰੇ ਘਰ। ਤੇ ਇਹ ਮੈਂ ਸ਼ੇਅਰ ਕੀਤਾ ਤੁਹਾਡੇ ਨਾਲ ਜੀ ਸ਼ਾਮ ਦਾ ਰੂਟੀਨ ਆਪਣਾ। ਬਸ ਜੀ ਚਾਹ ਦੇ ਵਿੱਚ ਮੈਂ ਦੁੱਧ ਪਾ ਦਿੱਤਾ ਆ। ਜਦ ਤੱਕ ਚਾਹ ਨੂੰ ਉਬਾਲਾ ਆਉਂਦਾ ਮੈਂ ਦੀਆ ਬੱਤੀ ਕਰ ਦਿੰਦੀ ਆ, ਕਿਉਂਕਿ ਸਾਹਿਬ ਜੀ ਵੀ ਹੁਣੇ ਸੁੱਤੇ ਉੱਠੇ ਆ, ਹੱਲੇ ਹੱਥ ਮੂੰਹ ਵਗੈਰਾ ਧੋਣਾ ਉਹਨਾਂ ਨੇ ਆਪਣਾ। ਤੇ ਮੈਂ ਜਦ ਤੀਂ ਆਪਣਾ ਮੰਦਰ ਦੇ ਵਿੱਚ ਧੂਫ ਤੇ ਦੀਆ ਲਗਾ ਦਿੰਦੀ ਆ। ਤੇ ਬਸ ਜੀ ਚਾਹ ਬਣਦੀ ਪਈ ਸੀਗੀ, ਤੇ ਮੈਂ ਕਿਹਾ ਚਲੋ ਮੈਂ ਜਾਤੀ ਦੀਆ ਬੱਤੀ ਕਰ ਦਿੰਦੀ ਆ। ਤੇ ਮੈਂ ਘਿਓ ਕੌਲੀ ਵਿੱਚ ਪਾ ਕੇ ਕਰ ਲਿਆ ਸੀਗਾ ਗਰਮ। ਗਰਮ ਤਾਂ ਨਹੀਂ ਕਰਨਾ ਪੈਂਦਾ ਕਿਉਂਕਿ ਮੈਂ ਫਰਿੱਜ ਵਿੱਚੋਂ ਕੱਢ ਕੇ ਲਿਆਈ ਸੀਗੀ ਘਿਓ, ਇਸ ਕਰਕੇ ਮੈਨੂੰ ਗਰਮ ਕਰਨਾ ਪਿਆ। ਵੈਸੇ ਤਾਂ ਕੌਲੀ ਦੇ ਵਿੱਚ ਹੁੰਦਾ ਹੀ ਆ ਥੋੜ੍ਹਾ ਜਿਹਾ ਪਿਆ, ਤੇ ਇੱਦਾਂ ਹੀ ਦੀਵਾ ਲਾ ਦਈਦਾ ਆ ਕਿਉਂਕਿ ਉਹ ਪਿਘਲਿਆ ਹੀ ਹੁੰਦਾ ਆ ਘਿਓ। ਤੇ ਸਾਹਿਬ ਜੀ ਸੁੱਤੇ ਸੀਗੇ, ਤੇ ਮੈਂ ਕਿਹਾ ਚਲੋ ਮੈਂ ਦੀਆ ਬੱਤੀ ਕਰ ਦਿੰਦੀ ਆ। ਤੇ ਜਦ ਤੱਕ ਮੇਰੀ ਚਾਹ ਬਣ ਗਈ ਸੀਗੀ ਤੇ ਫਿਰ ਸਾਹਿਬ ਜੀ ਵੀ ਉੱਠ ਗਏ ਸੀਗੇ। ਉੱਠ ਕੇ ਹੱਥ ਮੂੰਹ ਧੋ ਕੇ ਉਹਨਾਂ ਨੇ ਵੀ ਮੱਥਾ ਟੇਕਿਆ, ਤੇ ਮੱਥਾ ਟੇਕ ਕੇ ਫਿਰ ਚਲ ਗਏ ਸੀਗੇ ਅੰਦਰ। ਤੇ ਬਸ ਜੀ ਦੀਆ ਬੱਤੀ ਕਰਕੇ ਮੈਂ ਆ ਗਈ ਸੀਗੀ ਕਿਚਨ 'ਚ। ਜਦ ਤੱਕ ਮੈਂ ਮੱਥਾ ਟੇਕਿਆ, ਦੀਆ ਬੱਤੀ ਲਾਈ ਤੇ ਚਾਹ ਵੀ ਰਿੱਝ ਚੁੱਕੀ ਸੀਗੀ। ਤੇ ਫਿਰ ਮੈਂ ਆ ਗਈ ਸੀਗੀ, ਆਪਣੀ ਚਾਹ ਪਾਉਣ ਲੱਗ ਗਈ ਸੀ ਕੱਪਾਂ ਵਿੱਚ। ਤੇ ਮੈਂ ਪ੍ਰੀਕਸ਼ਿਤ ਦੀ ਚਾਹ 'ਚ ਤੇ ਸਾਹਿਬ ਜੀ ਦੀ ਚਾਹ 'ਚ ਇੱਕ ਇੱਕ ਚਮਚ ਐਕਸਟਰਾ ਖੰਡ ਦਾ ਪਾ ਦਿੱਤਾ ਸੀਗਾ, ਕਿਉਂਕਿ ਮੈਂ ਆਪਣੇ ਲਈ ਫਿੱਕੀ ਚਾਹ ਬਣਾਉਂਦੀ ਹਾਂ, ਤੇ ਫਿਰ ਮੈਂ ਉਹਨਾਂ ਨੂੰ ਬਾਅਦ 'ਚ ਵਿੱਚ ਪਾ ਕੇ ਦਿੰਦੀ ਹਾਂ ਖੰਡ ਜਿਹੜੀ ਪਾਉਣੀ ਹੁੰਦੀ ਆ। ਤੇ ਫਿਰ ਸਵੇਰ ਨੂੰ ਹਵਨ ਧੂਫ ਦੀਆ ਬੱਤੀ ਸਾਹਿਬ ਜੀ ਕਰਦੇ ਆ, ਤੇ ਹੁਣ ਤਾਂ ਪ੍ਰੀਕਸ਼ਿਤ ਵੀ ਕਰਨ ਲੱਗ ਗਿਆ ਆ ਸਕੂਲ, ਕਿਉਂਕਿ ਜਾਣਾ ਹੁੰਦਾ ਉਹਨੇ। ਤੇ ਸਵੇਰੇ ਸਾਢੇ ਪੰਜ ਪੰਜ ਵਜੇ ਉੱਠ ਜਾਂਦਾ ਹੈ, ਤੇ ਉੱਠ ਕੇ ਫਿਰ ਹਵਨ ਧੂਫ ਕਰ ਦਿੰਦਾ ਪ੍ਰੀਕਸ਼ਿਤ, ਨਹੀਂ ਤਾਂ ਸਾਹਿਬ ਜੀ ਕਰਦੇ ਆ ਜ਼ਿਆਦਾਤਰ। ਹਾਂਜੀ, ਛੇ ਵੱਜ ਗਏ ਆ ਤੇ ਹੁਣੇ ਹੀ ਚਾਹ ਪੀ ਕੇ ਹਟੇ ਸੀਗੇ ਪੰਜ ਕੁ ਵਜੇ, ਪੌਣੇ ਕੁ ਪੰਜ ਵਜੇ ਚਾਹ ਬਣਾਈ ਮੈਂ। ਤੇ ਪ੍ਰੀਕਸ਼ਿਤ ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ ਆ, ਕਿਉਂਕਿ ਸਵੇਰ ਦੀ ਦਸ ਵਜੇ ਦੀ ਰੋਟੀ ਖਾਧੀ ਆ ਪ੍ਰੀਕਸ਼ਿਤ ਨੇ। ਆਲੂਆਂ ਦੀ ਸਬਜ਼ੀ ਬਣਾਈ ਸੀਗੀ ਪ੍ਰੀਕਸ਼ਿਤ ਲਈ, ਤੇ ਹੁਣ ਉਹਨੂੰ ਵਿਚਾਰੇ ਨੂੰ ਲੱਗੀ ਸੀ ਭੁੱਖ। ਚਾਹ ਦੇ ਨਾਲ ਤਾਂ ਬਿਸਕੁਟ ਖਾਧੇ ਵੈਸੇ, ਤੇ ਕਹਿੰਦਾ ਮੰਮਾ ਬਹੁਤ ਭੁੱਖ ਲੱਗੀ ਆ। ਮੈਂ ਕਿਹਾ ਚੱਲ ਮੈਂ ਤੈਨੂੰ ਕੁਛ ਬਣਾ ਕੇ ਦਿੰਦੀ ਹਾਂ ਖਾਣ ਨੂੰ। ਵੈਸੇ ਉਹਨੂੰ ਪਤਾ ਨਹੀਂਗਾ ਵੀ ਮੈਂ ਬਣਾਉਣ ਰਹੀ ਹਾਂ ਆਲੂ ਚਿਪਸ।
ਤੇ ਮੈਂ ਇੱਦਾਂ ਹੀ ਲੱਗ ਗਈ ਬਣਾਉਣ। ਤੇ ਹੁਣ ਜਦੋਂ ਬਣ ਬਣ ਜੂਗੇ ਨਾ, ਫਿਰ ਲੈ ਕੇ ਜਾਊਂਗੀ ਉਹਦੇ ਲਈ ਤੇ ਫਿਰ ਦੇਖਦੇ ਹਾਂ ਉਹਦਾ ਰਿਐਕਸ਼ਨ ਕੀ ਆ ਫੇਸ ਦਾ। ਉਹਨੂੰ ਬਿਲਕੁਲ ਨਹੀਂ ਪਤਾ ਮੈਂ ਬਾਹਰ ਕੀ ਕਰ ਰਹੀ ਹਾਂ ਕਿਚਨ 'ਚ। ਤੇ ਮੈਂ ਕਿਹਾ ਚਲੋ ਭੁੱਖ ਵਿਚਾਰੇ ਦੀ ਮਿਟ ਜਾਊਗੀ ਥੋੜ੍ਹੀ ਜਿਹੀ। ਵੈਸੇ ਉਹ ਦੋ ਟਾਈਮ ਹੀ ਰੋਟੀ ਖਾਂਦਾ ਆ, ਸ਼ਾਮ ਨੂੰ ਕਹਿ ਦਿੰਦਾ ਮੰਮਾ ਹਲਕੀ ਫੁਲਕੀ ਭੁੱਖ ਲੱਗ ਜਾਂਦੀ ਆ ਤੇ ਫਿਰ ਕੁਛ ਨਾ ਕੁਛ ਖਾਣ ਨੂੰ ਦਿਲ ਕਰਦਾ ਆ। ਤੇ ਸਾਡੇ ਫਰੂਟ ਵੀ ਖਤਮ ਹੋਇਆ ਆ ਤੇ ਖਾਣ ਨੂੰ ਕੁਛ ਹੈ ਵੀ ਨਹੀਂ ਸੀਗਾ, ਤੇ ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਹਾਂ ਉਹਨੂੰ ਪਕੌੜੇ। ਇੱਧਰ ਬਣ ਚੁੱਕੇ ਆ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਆਹ ਪਏ ਆ ਤੇ ਥੋੜ੍ਹੇ ਜਿਹੇ ਸਿਰਫ ਦੋ ਹੀ ਆਲੂ ਮੈਂ ਛਿੱਲੇ ਆ ਤੇ ਦੋ ਆਲੂਆਂ ਦਾ ਹੀ ਮੈਂ ਬਣਾਉਂਦੀ ਪਈ ਆ। ਸਾਹਿਬ ਜੀ ਉੱਪਰ ਬੈਠ ਗਏ ਆ ਛੱਤ 'ਤੇ, ਤੇ ਉਹ ਇਸ ਵੇਲੇ ਉੱਪਰ ਹੀ ਬਹਿੰਦੇ ਆ ਜ਼ਿਆਦਾਤਰ। ਮੈਨੂੰ ਵੀ ਕਹਿ ਦਿੰਦੇ ਉੱਪਰ ਆ ਜਾ, ਪਰ ਮੈਂ ਜਾਂਦੀ ਨਹੀਂ ਗੀ ਕਿਉਂਕਿ ਗਰਮੀ ਬਹੁਤ ਲੱਗਦੀ ਆ, ਪੱਖਾ ਵਗੈਰਾ ਲਾਉਂਦੇ ਨਹੀਂ ਗੇ ਉੱਪਰ। ਤੇ ਮੈਂ ਕਹਿ ਦਿੰਦੀ ਆ ਪਹਿਲਾਂ ਫਰਾਟਾ ਪੱਖਾ ਲਾ ਲਓ ਤਾਂ ਫਿਰ ਮੈਂ ਬੈਠਣਾ ਆ। ਤੇ ਕਿਸੇ ਵੇਲੇ ਲਾ ਵੀ ਲੈਂਦੇ ਆ ਵੈਸੇ। ਹੁਣ ਵੀ ਮੈਨੂੰ ਕਹਿੰਦੇ ਸੀਗੇ ਤੂੰ ਉੱਪਰ ਆ ਜਾ ਤੇ ਉੱਪਰ ਬੈਠਦੇ ਆ। ਮੈਂ ਕਿਹਾ ਨਹੀਂ, ਮੈਂ ਰੋਟੀ ਸਬਜ਼ੀ ਬਣਾਉਣਾ ਆ ਤੇ ਤੁਸੀਂ ਜਾਓ। ਬਸ ਕੀ ਦੋ ਆਲੂਆਂ ਦੇ ਮੈਂ ਪਕੌੜੇ ਬਣਾਉਣ ਲੱਗੀ ਆ ਤੇ ਖਲਾਰਾ ਦੇਖ ਲਓ ਕਿੰਨਾ ਪੈ ਗਿਆ ਕਿਚਨ ਦੇ ਵਿੱਚ। ਮਾੜਾ ਜਿਹਾ ਕੀ ਹਲੇ ਦੋ ਪਕੌੜਿਆਂ ਦੇ, ਆਲੂਆਂ ਦੇ ਸਿਰਫ ਮੈਂ ਪਕੌੜੇ ਕੱਢੇ ਆ ਤੇ ਖਲਾਰਾ ਦੇਖ ਲਓ ਕਿਚਨ 'ਚ। ਚਲੋ ਕੋਈ ਨਹੀਂ, ਨਾਲੋਂ ਨਾਲ ਸੋਧ ਲੈਣਾ ਆ, ਦੋ ਕੁ ਤਾਂ ਪਕੌੜੇ ਕੱਢਣੇ ਆ। ਬਸ ਮੈਂ ਇੱਥੇ ਪਲੇਟ ਲਗਾ ਦਿੱਤੀ ਆ ਪ੍ਰੀਕਸ਼ਿਤ ਦੀ ਤੇ ਇਹਦੇ ਵਿੱਚ ਸੌਸ ਵੀ ਪਾ ਦਿੱਤੀ ਆ ਤੇ ਲੈ ਕੇ ਚੱਲਦੀ ਆ ਹੁਣ ਅੰਦਰ ਪ੍ਰੀਕਸ਼ਿਤ ਕੋਲ। ਪ੍ਰੀਕਸ਼ਿਤ ਖਾਓ। ਪ੍ਰੀਕਸ਼ਿਤ ਹੋ ਗਿਆ ਖੁਸ਼, ਹਨਾ? ਖੁਸ਼ ਹੋ ਗਿਆ, ਹੈਪੀ। ਹੂੰ ਖਾ ਕੇ ਦੱਸ ਹੁਣ ਕਿੱਦਾਂ ਦੇ ਬਣੇ ਆ। ਮੈਂ ਕਿਹਾ ਮੇਰੇ ਬੱਚੇ ਨੂੰ ਭੁੱਖ ਲੱਗੀ ਆ। ਕਿੱਦਾਂ ਦੇ ਬਣੇ ਆ? ਹੂੰ ਗਰਮ ਆ ਨਾ, ਨੀਚੇ ਵਾਲੇ ਠੰਡੇ, ਉੱਪਰ ਵਾਲੇ ਗਰਮ ਆ। ਚੱਲ ਖਾ ਮੇਰਾ ਪੁੱਤ। ਜੀ ਪ੍ਰੀਕਸ਼ਿਤ ਨੂੰ ਆ ਗਏ ਆ ਪਕੌੜੇ ਪਸੰਦ ਤੇ ਬੜਾ ਖੁਸ਼ ਹੋ ਗਿਆ ਮੇਰਾ ਬੱਚਾ। ਇਹੀ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀਆਂ ਬੱਚਿਆਂ ਨੂੰ ਆਪਾਂ ਦਿੰਨੇ ਆ ਨਾ, ਇਹਨਾਂ ਨਾਲ ਹੀ ਮਾਂ ਪਿਓ ਦਾ ਦਿਲ ਖੁਸ਼ ਹੋ ਜਾਂਦਾ ਆ। ਤੇ ਬਸ ਹੁਣ ਜਿਹੜੇ ਪਏ ਆ ਦੋ ਕੁ ਚਿਪਸ, ਮੈਂ ਉਹ ਵੀ ਬਣਾ ਲੈਂਦੀ ਆ।
ਬਸ ਜੀ, ਮੈਂ ਪਿਆਜ਼ ਵੀ ਛਿੱਲ ਲਏ ਆ, ਲਸਣ ਵੀ ਛਿੱਲ ਲਿਆ ਆ, ਆਲੂ ਵੀ ਛਿੱਲ ਲਏ ਆ ਤੇ ਮੈਂ ਲੱਗੀ ਆ ਕੜ੍ਹੀ ਬਣਾਉਣ। ਪ੍ਰੀਕਸ਼ਿਤ ਕਹਿੰਦਾ, "ਮੰਮਾ, ਕੜ੍ਹੀ ਚਾਵਲ ਖਾਣੇ।" ਮੈਂ ਕਿਹਾ, ਚੱਲ ਕੜ੍ਹੀ ਚਾਵਲ ਬਣਾ ਦਿੰਦੀ ਆ, ਹਾਲੇ ਟਾਈਮ ਬਹੁਤ ਆ। ਰੋਟੀ ਅਸੀਂ ਕਿਹੜਾ ਏਡੀ ਜਲਦੀ ਖਾ ਲਈਦੀ ਆ, ਅੱਠ ਸਾਢੇ ਅੱਠ ਖਾਈਦੀ ਆ। ਤੇ ਇੱਧਰ ਚਾਹ ਵਾਲੇ ਪਏ ਆ ਭਾਂਡੇ, ਪਕੌੜੇ ਸ਼ਕੌੜੇ ਖਾ ਲਏ ਆ ਤੇ ਸਾਹਿਬ ਜੀ ਨੂੰ ਵੀ ਦੇ ਆਈ ਸੀ ਮੈਂ, ਉੱਪਰ ਬੈਠੇ ਸੀਗੇ। ਤੇ ਬਸ ਹੁਣ ਮੈਂ ਜਲਦੀ ਜਲਦੀ ਪਹਿਲਾਂ ਇਹਨਾਂ ਨੂੰ ਧੋਵਾਂ ਤਾਂ ਫਿਰ ਮੈਂ ਇਹਨਾਂ ਨੂੰ ਕੱਟ ਵੱਢ ਕਰਕੇ ਰੱਖਾਂ ਤੇ ਜਲਦੀ ਜਲਦੀ ਆਪਣੀ ਰਸੋਈ ਸਮੇਟਾਂ ਜਿਹੜਾ ਖਲਾਰਾ ਪਾਇਆ ਆ ਤੇ ਫਿਰ ਤੜਕਾ ਲਗਾਵਾਂ। ਚਾਵਲ ਹੈ ਨਹੀਂ ਸੀਗੇ, ਖਤਮ ਹੋ ਗਏ ਆ ਮੇਰੇ ਘਰ ਤੇ ਪ੍ਰੀਕਸ਼ਿਤ ਲੈ ਕੇ ਆਇਆ ਚਾਵਲ ਦੁਕਾਨ ਤੋਂ। ਅਸੀਂ ਤਾਂ ਵੈਸੇ ਡੀ ਮਾਰਟ ਤੋਂ ਇਕੱਠੇ ਹੀ ਲੈ ਆਈਦੇ ਆ ਪੰਜ ਸੱਤ ਕਿੱਲੋ। ਤੇ ਬਸ ਹੁਣ ਮੈਂ ਜਲਦੀ ਜਲਦੀ ਇਹਨਾਂ ਨੂੰ ਪਹਿਲਾਂ ਵਾਸ਼ ਕਰ ਲਵਾਂ। ਤੇ ਬਸ ਜੀ, ਇੱਥੇ ਮੈਂ ਪਿਆਜ਼ ਧੋ ਲਏ ਸੀਗੇ ਤੇ ਫਿਰ ਮੈਂ ਧੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਲਿਆ ਆ ਲੰਬਾ ਲੰਬਾ, ਬਰੀਕ ਬਰੀਕ, ਤੇ ਲਸਣ ਵੀ ਮੈਂ ਕੁੱਟ ਲਿਆ ਸੀਗਾ। ਮੈਂ ਕਿਹਾ ਚਲੋ ਕੁੱਟ ਕੇ ਪਾਉਂਦੇ ਆ ਤੇ ਮੈਂ ਜ਼ਿਆਦਾਤਰ ਕੁੱਟ ਕੇ ਹੀ ਲਸਣ ਪਾਉਂਦੀ ਹਾਂ ਤੇ ਕੁੰਡੀ ਦੇ ਵਿੱਚ ਈਜ਼ੀਲੀ ਕੁੱਟ ਹੋ ਜਾਂਦਾ ਆ। ਤੇ ਉਸ ਤੋਂ ਬਾਅਦ ਮੈਂ ਤੜਕਾ ਲਗਾਉਣਾ ਸ਼ੁਰੂ ਕਰ ਦਿੱਤਾ ਸੀਗਾ ਕੜ੍ਹੀ ਨੂੰ। ਤੇ ਯਕਦਮ ਹੀ ਬੈਠੇ ਬੈਠੇ ਪ੍ਰੋਗਰਾਮ ਬਣ ਗਿਆ। ਮੈਂ ਪ੍ਰੀਕਸ਼ਿਤ ਨੂੰ ਕਹਿੰਦੀ ਸੀ, ਚੱਲ ਆਪਾਂ ਸਬਜ਼ੀ ਲੈ ਕੇ ਆਉਂਦੇ ਹਾਂ। ਇੱਥੇ ਸਾਡੀ ਗਲੀ 'ਚ ਨਾ ਇੱਕ ਸਬਜ਼ੀ ਵਾਲਾ ਭਾਈ ਰਹਿੰਦਾ ਆ ਤੇ ਉਹਦੇ ਕੋਲੋਂ ਤਾਜ਼ੀ ਤਾਜ਼ੀ ਸਬਜ਼ੀ ਮਿਲ ਜਾਂਦੀ ਆ। ਤੇ ਪ੍ਰੀਕਸ਼ਿਤ ਕਹਿੰਦਾ, "ਮੰਮਾ, ਤੁਸੀਂ ਆਪ ਹੀ ਚੱਲ ਜਾਓ, ਮੈਂ ਨਹੀਂ ਜਾਣਾ ਹੈਗਾ ਤੇ ਮੈਂ ਪੜ੍ਹਦਾ ਪਿਆ ਆ।" ਮੈਂ ਸਾਹਿਬ ਜੀ ਨੂੰ ਕਿਹਾ, ਸਾਹਿਬ ਜੀ ਕਹਿੰਦੇ, ਕਿਹੜਾ ਦੂਰ ਜਾਣਾ ਆ ਤੇ ਆਪ ਹੀ ਜਾ ਕੇ ਲੈ ਆਓ ਜਿਹੜੀ ਲਿਆਉਣੀ ਆ ਸਬਜ਼ੀ। ਤੇ ਸਾਹਿਬ ਜੀ ਕਹਿੰਦੇ, ਇੰਨੀ ਘੋਲ ਵੀ ਨਾ ਕਰ ਵੀ ਹਰ ਵੇਲੇ ਤੂੰ ਸਕੂਟਰੀ 'ਤੇ ਹੀ ਜਾਣਾ ਜਿੱਥੇ ਜਾਣਾ ਆ, ਕਿਉਂਕਿ ਲਾਗੇ ਹੀ ਤਾਂ ਹੈਗਾ, ਸਾਡੀ ਗਲੀ ਦੇ ਵਿੱਚ ਹੀ ਆ ਘਰ ਉਹਨਾਂ ਦਾ। ਤੇ ਮੈਂ ਮਿੱਟੀ ਕਰਕੇ ਮੈਨੂੰ ਜ਼ਿਆਦਾ ਤੁਰਨਾ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਕੱਚੀ ਆ ਪੂਰੀ ਗਲੀ ਤੇ ਮੈਨੂੰ ਬਹੁਤ ਘੋਲ ਆਉਂਦੀ ਆ ਮਿੱਟੀ 'ਤੇ ਤੁਰਨ ਤੋਂ, ਬਹੁਤ ਜ਼ਿਆਦਾ ਘੋਲ ਆਉਂਦੀ ਆ। ਮੈਂ ਨਹੀਂ ਨਿਕਲਦੀ ਬਾਹਰ ਬਿਲਕੁਲ ਵੀ। ਤੇ ਮੈਂ ਇੱਥੇ ਤੱਕ ਵੀ ਜਾਣਾ ਹੋਵੇ, ਮੈਂ ਕਹਿ ਦਿੰਦੀ, ਸਾਹਿਬ ਜੀ, ਸਕੂਟਰੀ 'ਤੇ ਜਾਣਾ ਆ, ਮੈਂ ਨਹੀਂ ਜਾਣਾ ਪੈਦਲ। ਤੇ ਸਾਹਿਬ ਜੀ ਮੈਨੂੰ ਬੋਲਦੇ ਸੀਗੇ, ਕਹਿੰਦੇ ਇੰਨੀ ਵੀ ਤੂੰ ਉਹ ਨਾ ਘੋਲ ਕਰਿਆ ਕਰ ਵੀ ਤੂੰ ਜਾਇਆ ਕਰ ਪੈਦਲ ਵੀ। ਤੇ ਮੈਂ ਕਿਹਾ ਚਲੋ ਕੋਈ ਨਹੀਂ। ਫਿਰ ਮੈਂ ਕਿਹਾ ਮੈਂ ਜਾਣਾ ਹੀ ਨੀਗਾ, ਇਹਦੇ ਨਾਲੋਂ ਵਧੀਆ ਮੈਂ ਕੁਛ ਹੋਰ ਬਣਾ ਲੈਂਦੀ ਹਾਂ। ਤੇ ਫਿਰ ਪ੍ਰੀਕਸ਼ਿਤ ਕਹਿੰਦਾ, ਮੰਮਾ, ਤੁਸੀਂ ਛੱਡੋ ਸਾਰਾ ਕੁਛ ਤੇ ਤੁਸੀਂ ਕੜ੍ਹੀ ਚਾਵਲ ਬਣਾ ਦਿਓ ਮੈਨੂੰ। ਤੇ ਫਿਰ ਮੈਂ ਕਿਹਾ ਚੱਲ ਲੱਸੀ ਦਾ ਪੈਕਟ ਲੈ ਕੇ ਆ ਤੇ ਮੈਂ ਕੜ੍ਹੀ ਬਣਾ ਦਿੰਦੀ ਹਾਂ। ਕੜ੍ਹੀ ਨੂੰ ਮੈਂ ਤੜਕਾ ਲਾ ਦਿੱਤਾ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਫਿਰ ਤੜਕਾ ਲਾਉਣ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਇਮਲੀ ਵੀ ਪਾਈ ਮੈਂ ਕੜ੍ਹੀ ਦੇ ਵਿੱਚ ਤੇ ਮੈਂ ਇਮਲੀ ਜ਼ਰੂਰ ਪਾਉਂਦੀ ਹਾਂ ਕਿਉਂਕਿ ਮੈਨੂੰ ਖੱਟੀ ਥੋੜ੍ਹੀ ਜਿਹੀ ਖੱਟੀ ਕੜ੍ਹੀ ਪਸੰਦ ਆ। ਤੇ ਫਿਰ ਮੈਂ ਚਾਵਲ ਵੀ ਸਾਫ਼ ਕਰ ਲਏ ਸੀਗੇ ਚੰਗੀ ਤਰ੍ਹਾਂ ਤੇ ਚਾਵਲ ਮੈਂ ਧੋ ਕੇ ਰੱਖ ਦਿੱਤੇ ਸੀਗੇ ਤੇ ਮੈਂ ਨਾਲ ਹੀ ਕੁੱਕਰ ਵੀ ਚੜ੍ਹਾ ਦਿੱਤਾ ਸੀਗਾ। ਛੋਟੇ ਵਾਲੇ ਕੁੱਕਰ 'ਚ ਬਣਾ ਲਏ ਸੀਗੇ ਚਾਵਲ, ਕਿਉਂਕਿ ਇੱਕ ਗਲਾਸ ਤਾਂ ਬਣਾਉਣਾ ਸੀਗਾ ਪ੍ਰੀਕਸ਼ਿਤ ਲਈ। ਤੇ ਫਿਰ ਵੈਸੇ ਤਾਂ ਇਹਦੇ ਪਾਪਾ ਨੇ ਵੀ ਖਾ ਲਏ ਸੀਗੇ, ਇੱਕ ਗਲਾਸ ਕਾਫੀ ਬਣ ਜਾਂਦੇ ਆ, ਫੁੱਲ ਗਏ ਕਾਫੀ ਚਾਵਲ। ਤੇ ਸਾਹਿਬ ਜੀ ਕਹਿੰਦੇ ਵੀ ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਨੂੰ ਤੁਸੀਂ ਚਾਵਲ ਹੀ ਦੇ ਦਿਓ। ਤੇ ਸਾਹਿਬ ਜੀ ਨੇ ਚਾਵਲ ਖਾਧੇ, ਪ੍ਰੀਕਸ਼ਿਤ ਨੇ ਖਾਧੇ, ਮੈਂ ਆਪਣੇ ਲਈ ਰੋਟੀ ਬਣਾਈ। ਵੈਸੇ ਸਾਹਿਬ ਜੀ ਲਈ ਵੀ ਮੈਂ ਰੋਟੀ ਬਣਾਈ ਸੀਗੀ ਤੇ ਉਹਨਾਂ ਨੇ ਖਾਧੀ ਨਹੀਂ, ਫਿਰ ਚਾਵਲ ਹੀ ਖਾ ਲਏ। ਤੇ ਫਿਰ ਮੈਂ ਖਾਧੀ ਰੋਟੀ ਤੇ ਨਾਲ ਹੀ ਨਾਲ ਫਿਰ ਮੈਂ ਆਪਣੀ ਤੜਕਾ ਲਗਾ ਕੇ ਕੜ੍ਹੀ ਰੇਝੇ ਪੈ ਗਈ ਜਦੋਂ ਨਾ, ਫਿਰ ਹੀ ਮੈਂ ਛੇੜਾ ਦੇਣੋਂ ਹਟੀ ਹਾਂ। ਤੇ ਫਿਰ ਮੈਂ ਢੱਕ ਕੇ ਰੱਖ ਦਿੱਤੀ ਸੀਗੀ ਤੇ ਰਿੱਝਦੀ ਰਹੀ ਆ।
ਬਸ ਜੀ ਚਾਵਲ ਬਣ ਚੁੱਕੇ ਆ, ਦੋ ਸੀਟੀਆਂ ਲਵਾ ਲਈਆਂ, ਹਲੇ ਖੋਲੇ ਨਹੀਂ ਮੈਂ। ਤੇ ਇੱਧਰ ਕੜੀ ਬਣਦੀ ਪਈ ਆ, ਚੰਗੀ ਤਰ੍ਹਾਂ ਰਿੱਝੀ ਜਾਂਦੀ ਆ ਤੇ ਬਸ ਹਲੇ ਟਾਈਮ ਲੱਗਣਾ ਥੋੜਾ ਬਣਨ 'ਚ ਹੋਰ, ਪੰਦਰਾਂ ਵੀਹ ਮਿੰਟ ਰੱਖੂੰਗੀ। ਤੇ ਇੱਧਰ ਤਵਾ ਵੀ ਚੜਾ ਦਿੱਤਾ ਮੈਂ, ਗੈਸ ਵੀ ਚਲਾ ਲਈ ਹੈ ਤੇ ਲੱਗੀ ਆ ਰੋਟੀ ਬਣਾਉਣ। ਪ੍ਰੀਕਸ਼ਿਤ ਖਾਊਗਾ ਚਾਵਲ ਤੇ ਮੈਂ ਤੇ ਸਾਹਿਬ ਜੀ ਖਾਵਾਂਗੇ ਰੋਟੀ। ਜੇ ਚਾਵਲ ਲੈਣੇ ਹੋ ਸਾਹਿਬ ਜੀ ਨੇ ਲੈ ਲਓਗੇ, ਪਰ ਮੈਂ ਤਾਂ ਨਹੀਂ ਲੈਣੇ ਹੈਗੇ, ਮੈਂ ਤਾਂ ਰੋਟੀ ਖਾਊਂਗੀ। ਤੇ ਇੱਧਰ ਭਾਂਡੇ ਭੁੰਡੇ ਵੀ ਮੈਂ ਮਾਂਜ ਕੇ ਰੱਖ ਦਿੱਤੇ ਆ ਚੰਗੀ ਤਰ੍ਹਾਂ। ਤੇ ਬਸ ਹੁਣ ਰੋਟੀ ਰਾੜਨੀ ਆ, ਰੋਟੀ ਰਾੜ ਕੇ ਤਾਂ ਫਿਰ ਮੈਂ ਨਹਾ ਲੈਣਾ ਆ, ਨਹਾ ਕੇ ਤਾਂ ਫਿਰ ਮੈਂ ਵਿਹਲੀ ਆ। ਬਸ ਜੀ ਇੱਧਰ ਚਾਵਲ ਵੀ ਬਣ ਚੁੱਕੇ ਆ ਤੇ ਕੜੀ ਵੀ ਆਲਮੋਸਟ ਬਣ ਹੀ ਗਈ ਆ ਤੇ ਮੈਂ ਗੈਸ ਨਹੀਂ ਹਲੇ ਬੰਦ ਕੀਤੀ ਹੈਗੀ। ਤੇ ਰੋਟੀ ਵੀ ਮੈਂ ਰਾੜ ਲਈ ਆ, ਰੋਟੀ ਬਣਾ ਕੇ ਮੈਂ ਟਿਫਨ ਦੇ ਵਿੱਚ ਰੱਖ ਦਿੱਤੀ ਆ। ਤੇ ਬਸ ਹੁਣ ਕੁੱਕਰ ਹਲੇ ਖੋਲਿਆ ਨੀਗਾ, ਮੈਂ ਕਿਹਾ ਪਹਿਲਾਂ ਮੈਂ ਨਹਾ ਨੂੰ ਲਵਾਂ ਤੇ ਕੱਪੜੇ ਚੇਂਜ ਕਰ ਲਾਂ, ਕਿਉਂਕਿ ਗਰਮੀ ਬਹੁਤ ਲੱਗੀ ਆ ਮੈਨੂੰ ਤੇ ਪਸੀਨਾ ਬਹੁਤ ਆਇਆ। ਤੇ ਫਿਰ ਇਸ ਕਰਕੇ ਮੈਂ ਕਿਹਾ ਪਹਿਲਾਂ ਨਹਾ ਲੈਂਦੀ ਹਾਂ, ਨਹਾਉਣ ਤੋਂ ਬਾਅਦ ਹੀ ਫਿਰ ਮੈਂ ਕੁੱਕਰ ਖੋਲ੍ਹਦੀ ਹਾਂ ਤੇ ਗੈਸ ਬੰਦ ਕਰੂੰਗੀ ਤੇ ਫਿਰ ਖਾਂਦੇ ਹਾਂ ਰੋਟੀ ਬੈਠ ਕੇ ਆਰਾਮ ਦੇ ਨਾਲ ਏਸੀ ਲਾ ਕੇ। ਏਸੀ ਤਾਂ ਵੈਸੇ ਚਲਾ ਲਿਆ ਆ, ਪ੍ਰੀਕਸ਼ਿਤ ਤੇ ਉਹਦੇ ਪਾਪਾ ਬੈਠ ਗਏ ਅੰਦਰ ਤੇ ਜਿੰਦਾ ਵਗੈਰਾ ਹਲੇ ਲੋਕ ਲਾਉਣਾ ਆ ਗੇਟ ਨੂੰ। ਤੇ ਮੈਂ ਪ੍ਰੀਕਸ਼ਿਤ ਨੂੰ ਕਿਹਾ ਸੀ, ਮੈਂ ਕਿਹਾ ਗੇਟ ਲਾ ਦੇ ਫਿਰ ਬੈਠੀ, ਪਰ ਕਹਿੰਦਾ ਮੰਮਾ ਕੋਈ ਨਹੀਂ ਹਲੇ ਟਾਈਮ ਹੈਗਾ ਆ। ਤੇ ਅੱਠ ਵੱਜ ਗਏ ਆ ਪੂਰੇ ਤੇ ਮੇਰਾ ਕੰਮ ਪੂਰਾ ਫਿਨਿਸ਼ ਹੋ ਗਿਆ ਆ। ਤੇ ਈਵਨਿੰਗ ਰੂਟੀਨ ਮੇਰੀ ਇੱਥੇ ਤੱਕ ਹੁੰਦੀ ਆ ਅੱਠ ਵਜੇ ਤੱਕ, ਪੰਜ ਵਜੇ ਤੋਂ ਸਟਾਰਟ ਹੋ ਜਾਂਦਾ ਮੇਰਾ ਕਿਚਨ 'ਚ ਕੰਮ ਤੇ ਉਸ ਤੋਂ ਬਾਅਦ ਫਿਰ ਅੱਠ ਸਾਢੇ ਅੱਠ ਵਜੇ ਤੱਕ ਮੇਰਾ ਪੂਰਾ ਰਸੋਈ ਦਾ ਕੰਮ ਨਿਬੜਦਾ ਆ। ਹੁਣ ਬਸ ਰੋਟੀ ਖਾ ਕੇ ਤੇ ਫਿਰ ਭਾਂਡੇ ਮਾਂਜਣੇ ਆ ਤੇ ਰਸੋਈ ਵਗੈਰਾ ਮੈਂ ਸਾਰੀ ਸਾਫ਼ ਕਰ ਦਿੱਤੀ ਆ ਤੇ ਭਾਂਡੇ ਮਾਂਜ ਕੇ ਉਸ ਤੋਂ ਬਾਅਦ ਰੋਟੀ ਖਾ ਕੇ ਤਾਂ ਫਿਰ ਮੈਂ ਪੂਰੀ ਤਰ੍ਹਾਂ ਫਰੀ ਆ। ਫਿਰ ਦੁੱਧ ਦਾ ਕੱਪ ਬਣਾਉਣਾ ਆ ਤੇ ਉਹ ਮੈਂ ਆਪੇ ਜਦੋਂ ਮੈਂ ਭਾਂਡੇ ਮਾਂਜਣੇ ਆ ਨਾ ਕਿਚਨ 'ਚ ਰੋਟੀ ਖਾ ਕੇ, ਤਾਂ ਫਿਰ ਉਸ ਤੋਂ ਬਾਅਦ ਮੈਂ ਦੁੱਧ ਦਾ ਕੱਪ ਆਪਣੇ ਲਈ ਬਣਾ ਲੈਣਾ ਆ ਤੇ ਫਿਰ ਪੂਰੀ ਤਰ੍ਹਾਂ ਮੈਂ ਫਰੀ ਆ ਤੇ ਜਾਵਾਂਗੇ ਰੂਮ 'ਚ ਰੈਸਟ ਕਰਨੀ ਆ। ਤੇ ਬਸ ਇਹੀ ਰੂਟੀਨ ਹੁੰਦਾ ਸ਼ਾਮ ਨੂੰ ਮੇਰਾ। ਤੇ ਕਿਉਂਕਿ ਪੰਜ ਵਜੇ ਸਾਹਿਬ ਜੀ ਆਉਂਦੇ ਆ ਡਿਊਟੀ ਤੋਂ, ਪੌਣੇ ਕੁ ਪੰਜ ਆ ਜਾਂਦੇ ਆ, ਉਸ ਤੋਂ ਬਾਅਦ ਰਸੋਈ 'ਚ ਮੈਂ ਵੜ ਜਾਣਾ ਆ। ਬਸ ਫਿਰ ਉਸ ਤੋਂ ਬਾਅਦ ਚਾਹ ਵਗੈਰਾ ਬਣਾਉਣੀ ਹੁੰਦੀ ਆ ਪੰਜ ਵਜੇ ਤੇ ਫਿਰ ਚਾਹ ਪੀ ਕੇ ਤੇ ਉਸ ਤੋਂ ਬਾਅਦ ਮੇਰਾ ਸਾਰਾ ਰੂਟੀਨ ਸ਼ੁਰੂ ਹੋ ਜਾਂਦਾ ਕਿਚਨ 'ਚ ਸ਼ਾਮ ਦਾ। ਤੇ ਬਸ ਜੀ ਹੁਣ ਜਲਦੀ ਜਲਦੀ ਪਹਿਲਾਂ ਨਹਾ ਲਵਾਂ, ਨਹਾ ਕੇ ਕੱਪੜੇ ਚੇਂਜ ਕਰਾਂ ਤੇ ਫਿਰ ਆਰਾਮ ਦੇ ਨਾਲ ਬਹਿੰਦੇ ਆ। ਪ੍ਰੀਕਸ਼ਿਤ ਕੱਟਦਾ ਪਿਆ ਪਿਆਜ਼, ਇਹਨੂੰ ਬੜਾ ਸ਼ੌਂਕ ਆ ਪਿਆਜ਼ਾਂ ਦਾ, ਇਹ ਰੋਟੀ ਨਾਲ ਕਹਿੰਦਾ ਪਿਆਜ਼ ਜ਼ਰੂਰ ਹੋਵੇ। ਤੇ ਬਸ ਜੀ ਕੜੀ ਵੀ ਇੱਧਰ ਬਣ ਚੁੱਕੀ ਆ ਤੇ ਮੈਂ ਕੌਲੀ ਭਰ ਲਈ ਆ ਆਪਣੀ। ਕੌਲੀ ਮੈਂ ਤਾਂ ਭਰੀ ਆ ਕਿਉਂਕਿ ਮੈਨੂੰ ਤਾਜ਼ੀ ਤਾਜ਼ੀ ਕੜੀ ਬਹੁਤ ਸਵਾਦ ਲੱਗਦੀ ਆ, ਕੌਲੀ ਭਰ ਕੇ ਖਾਣੀ ਆ ਮੈਂ ਤਾਂ। ਤੇ ਇੱਧਰ ਚਾਵਲ ਵੀ ਬਣ ਗਏ ਆ, ਚਾਵਲ ਥੋੜ੍ਹੇ ਜਿਹੇ ਸਾਹਿਬ ਜੀ ਨੂੰ ਦਊਂਗੀ। ਇਹ ਦੁਪਹਿਰ ਦੇ ਆਲੂ ਪਏ ਆ ਜਿਹੜੇ ਪ੍ਰੀਕਸ਼ਿਤ ਲਈ ਬਣਾਏ ਸੀਗੇ ਮੈਂ,
ਇਹ ਵੀ ਪਾ ਲਿਓ ਕੌਲੀ ਚ।
ਮੈਂ ਲੈ ਲੈਣੇ ਆ।
ਨਹੀਂ, ਤੁਸੀਂ ਦੇ ਦਿਓ ਮੈਨੂੰ।
ਆ ਪਿਆਜ਼ ਕਿੱਡਾ ਮੋਟਾ ਕੱਟਿਆ ਆ?
ਇਹ ਰਹਿਣ ਦੋ।
ਆਹ ਤਾਂ ਬਹੁਤ ਮੋਟਾ ਪਿਆਜ਼ ਕੱਟਿਆ।
ਮੈਂ ਖੁਦ ਹੀ ਕੱਟਿਆ।
ਨਮਕ ਨਹੀਂ ਪਾਉਣਾ ਇੱਥੇ? ਪਾ ਫਿਰ। ਤੇ ਲਿਆਓ ਜੀ, ਪਾਈਏ ਪ੍ਰੀਕਸ਼ਿਤ ਲਈ ਚਾਵਲ। ਹਾਂਜੀ, ਬਸ ਜੀ, ਮੇਰਾ ਕਿਚਨ ਦਾ ਪੂਰਾ ਕੰਮ ਨਿਬੜ ਗਿਆ ਆ, ਫਿਨਿਸ਼ ਹੋ ਗਿਆ ਆ। ਰੋਟੀ ਪਾਣੀ ਵੀ ਖਾ ਲਿਆ, ਭਾਂਡੇ ਵੀ ਧੋ ਲਏ ਆ, ਤਾਂ ਦੁੱਧ ਬਣਾ ਕੇ ਮੈਂ ਰੱਖ ਲਿਆ ਇੱਧਰ। ਗਰਮ ਆ ਹਲੇ, ਤੇ ਠੰਡਾ ਜਦੋਂ ਹੋਊਗਾ ਫਿਰ ਪੀਊਂਗੀ। ਤੇ ਬਸ ਜੀ, ਹੁਣ ਦੁੱਧ ਪੀ ਕੇ ਸੌਣ ਦੀ ਤਿਆਰੀ ਕਰਨੀ ਆ। ਤੇ ਵੈਸੇ ਤਾਂ ਦੁਪਹਿਰੇ ਵੀ ਸੁੱਤੇ ਸੀਗੇ, ਮੈਂ ਵੀ ਸੁੱਤੀ, ਦੀਆ ਦੇ ਪਾਪਾ ਵੀ ਸੁੱਤੇ, ਤੇ ਪ੍ਰੀਕਸ਼ਿਤ ਆਪਣਾ ਪੜ੍ਹਦਾ ਸੀਗਾ। ਤੇ ਮੈਂ ਤਾਂ ਅੱਜ ਕੱਪੜੇ ਵੀ ਨਹੀਂ ਧੋਤੇ ਮੈਂ, ਤੇ ਕੱਪੜੇ ਮੈਂ ਹੁਣ ਮਸ਼ੀਨ ਲਾਈ ਹੋਈ ਆ, ਧੋ ਹੁੰਦੇ ਪਏ ਆ, ਕਿਉਂਕਿ ਅੱਜ ਹੈ ਨਹੀਂ ਸੀਗੇ ਕੱਪੜੇ ਧੋਣ ਵਾਲੇ, ਥੋੜ੍ਹੇ ਸੀਗੇ। ਤੇ ਫਿਰ ਮੈਂ ਕਿਹਾ ਇਹਨਾਂ ਦਾ ਇੰਨਿਆਂ ਕੁ ਦਾ ਕੀ ਧੋਣਾ, ਤੇ ਇੱਕ ਪੂਰ ਤਾਂ ਹੋਣਾ ਚਾਹੀਦਾ ਹੀ ਆ। ਮਸ਼ੀਨ ਜਿਹੜੀ ਪੂਰੀ ਭਰ ਜਾਵੇ ਤਾਂ ਫਿਰ ਧੋਂਦੀ ਹੁੰਦੀ ਮੈਂ। ਤੇ ਮੈਂ ਲਾ ਦਿੱਤੀ ਮਸ਼ੀਨ, ਧੋ ਹੋ ਗਏ ਹੋਣੇ ਕੱਪੜੇ। ਮੈਂ ਦੇਖੀ ਸੀਗੀ ਜਦੋਂ ਪੰਦਰਾਂ ਕੁ ਮਿੰਟ ਰਹਿੰਦੇ ਸੀਗੇ, ਤੇ ਹੁਣ ਧੋ ਹੋ ਗਏ ਹੋਣੇ ਆ, ਤੇ ਮੈਂ ਕੱਢ ਕੇ ਬਾਹਰ ਰੱਖ ਦੇਣੇ ਆ, ਸਵੇਰੇ ਪਾਉਂਗੀ ਸੁੱਕਣੇ। ਤੇ ਸਵੇਰੇ ਹੈਗੀ ਆ ਸੱਤਵਾਂ ਕਰਨ ਨਵਰਾਤਰਾ ਆ। ਤੇ ਸਾਹਿਬ ਜੀ, ਰੱਖਣਾ ਵਰਤ ਹੈ? ਰੱਖਣਾ ਨਹੀਂ ਹੈ? ਨਹੀਂ ਰੱਖਣਾ?
ਰੱਖਣਾ ਰੱਖਣਾ।
ਰੱਖਣਾ। ਤੇ ਬਸ ਜੀ, ਇਸ ਵੀਡੀਓ ਨੂੰ ਹੁਣ ਇੱਥੇ ਰੋਕਦੇ ਹਾਂ। ਜਿਨ੍ਹਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਚੰਗੀ ਲੱਗਦੀ ਆ, ਤੇ ਕਮੈਂਟ ਕਰਕੇ ਦੱਸਿਓ ਜ਼ਰੂਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਆ ਨੈਕਸਟ ਵਲੌਗ ਵਿੱਚ। Bye bye, good night.